ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇ ਚੈਨਲ ਤੇ ਨਵੇਂ ਹੋ, ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓਜ਼ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਏ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਜੇ ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਤੁਸੀਂ ਥੰਬਨੇਲ ਦੇਖਿਆ ਹੋਣਾ, ਉੱਥੇ ਦੋ ਜਾਨਵਰਾਂ ਦੀਆਂ, ਇੱਕ ਪੰਛੀ ਸੌਰੀ ਤੇ ਇੱਕ ਜਾਨਵਰ, ਦੋ ਆਪਾਂ ਫੋਟੋਆਂ ਲਗਾਈਆਂ ਹਨ ਤੇ ਟਾਈਟਲ ਲਿਖਿਆ ਹੋਇਆ ਵਾ ਵੀ ਇਹ ਇਹਨਾਂ ਦੋ ਜਾਨਵਰਾਂ ਤੋਂ ਹਨਾ ਵੀ ਕੁਝ ਸਿੱਖੋ। ਸੋ ਦੋਸਤੋ, ਸਾਡੀ ਜ਼ਿੰਦਗੀ ਵਿੱਚ ਜਾਨਵਰਾਂ ਦਾ ਵੀ ਬਹੁਤ ਮਹੱਤਵ ਆ, ਬਹੁਤ ਵੱਡਾ ਰੋਲ ਆ, ਤੇ ਜਾਨਵਰਾਂ ਦੀ ਲਾਈਫ ਵਿੱਚ ਵੀ ਇਨਸਾਨ ਦਾ ਵੀ ਬਹੁਤ ਵੱਡਾ ਰੋਲ ਹੈਗਾ, ਠੀਕ ਹੈ ਜੀ। ਇਹ ਇੱਕ ਦੂਜੇ ਦੇ ਕੰਮ ਆਉਂਦੇ ਨੇ, ਠੀਕ ਹੈ ਨਾ, ਕਿਤੇ ਨਾ ਕਿਤੇ ਜਾਨਵਰ ਹੋਣ ਚਾਹੇ ਆਪਾਂ ਇਨਸਾਨ ਜਾਨਵਰਾਂ ਦੇ ਤੇ ਜਾਨਵਰ ਸਾਡੇ। ਪਰ ਜਿਹੜੇ ਇਹ ਦੋ ਜਾਨਵਰ ਨੇ, ਇੱਕ ਸ਼ੇਰ ਤੇ ਇੱਕ ਈਗਲ, ਹਨਾ, ਇਹ ਦੋ ਐਸੇ ਜਾਨਵਰ ਨੇ, ਇਹਨਾਂ ਤੋਂ ਆਪਾਂ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਇੱਕ ਇਹਨਾਂ ਤੋਂ ਇੱਕ ਚੀਜ਼ ਸਿੱਖ ਸਕਦੇ ਹਾਂ ਵੀ ਜੋ ਇਹ ਦੋਨੋਂ ਆਪਣੀ ਲਾਈਫ 'ਚ ਕਰਦੇ ਨੇ, ਜੇ ਆਪਾਂ ਉਹਨਾਂ ਚੀਜ਼ਾਂ ਨੂੰ ਫਾਲੋ ਕਰੀਏ, ਹਨਾ, ਚਾਹੇ ਬੇਸ਼ੱਕ ਉਹ ਜਾਨਵਰ ਨੇ, ਪਰ ਉਹਨਾਂ 'ਚ ਇਹ ਚੀਜ਼ ਬਹੁਤ ਵਧੀਆ ਵਾ ਜਿਹੜੀ ਸਾਡੀ ਲਾਈਫ ਨੂੰ ਬਹੁਤ ਬੈਟਰ ਬਣਾ ਸਕਦੀ ਹੈ, ਬਹੁਤ ਵਧੀਆ ਬਣਾ ਸਕਦੀ ਆ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਸ਼ੇਰ ਦੀ, ਜਿਹਨੂੰ ਜੰਗਲ ਦਾ ਰਾਜਾ ਕਿਹਾ ਜਾਂਦਾ, ਠੀਕ ਹੈ ਜੀ, ਹਨਾ। ਸ਼ੇਰ ਦੇ ਵਿੱਚ ਜਦੋਂ ਸ਼ੇਰ ਨੇ ਸ਼ਿਕਾਰ ਕਰਨਾ ਹੁੰਦਾ ਹੈ ਹਨਾ, ਤਾਂ ਉਹ ਆਪਣੇ ਸ਼ਿਕਾਰ ਨੂੰ ਦੇਖਦਾ ਰਹਿੰਦਾ, ਉੱਤੇ ਪੂਰਾ ਐ ਨਿਗਾਹ ਰੱਖਦਾ ਹਨਾ, ਹੌਲੀ ਹੌਲੀ ਉਹਦੇ ਨੇੜੇ ਜਾਂਦਾ, ਠੀਕ ਆ। ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ ਚੈਨਲਾਂ ਤੇ, ਤੁਸੀਂ ਡਿਸਕਵਰੀ ਚੈਨਲ ਵਗੈਰਾ ਦੀ ਵੀਡੀਓ ਦੇਖਦੇ ਹੋ, ਤੇ ਜਦੋਂ ਉਹ ਆਪਣੇ ਸ਼ਿਕਾਰ ਦੇ ਮਗਰ ਪੈਂਦਾ, ਸ਼ਿਕਾਰ ਭੱਜਦਾ ਆ ਨਾ, ਉਹਦੇ ਹੱਥੋਂ ਆਉਣ ਤੋਂ ਡਰਦਾ ਹਨਾ, ਪਰ ਸ਼ੇਰ ਉਹਦਾ ਪਿੱਛਾ ਕਰਨ ਨੂੰ ਨਹੀਂ ਹਟਦਾ, ਕਿਉਂਕਿ ਸ਼ੇਰ ਸ਼ੇਰ ਨੂੰ ਇਹ ਆ ਵੀ ਕਿਉਂਕਿ ਜੇ ਮੈਂ ਜਿਉਣਾ ਆ ਤਾਂ ਮੈਂ ਉਹਨੂੰ ਫੜਨਾ ਆ ਹਨਾ, ਠੀਕ ਆ ਨਾ, ਉਹ ਮੇਰੀ ਡਾਈਟ ਆ, ਉਹਦੀ ਉਹ ਡਾਈਟ ਆ। ਇਸੇ ਤਰ੍ਹਾਂ ਉਹ ਜਿੰਨਾ ਚਿਰ ਉਹਨੂੰ ਫੜਦਾ ਨਹੀਂ, ਉਹ ਹਾਰ ਨਹੀਂ ਮੰਨਦਾ। ਜੇ ਉਹ ਉਹਦੇ ਹੱਥੋਂ ਨਿਕਲ ਵੀ ਜਾਂਦਾ ਤਾਂ ਉਹ ਫੇਰ ਘਾਤ ਲਾਉਂਦਾ ਆ। ਇਦਾਂ ਹੀ ਲਾਈਫ ਦੇ ਵਿੱਚ ਇਨਸਾਨ ਜਦੋਂ ਕਿਸੇ ਫੀਲਡ ਦੇ ਵਿੱਚ ਕੰਮ ਕਰਦਾ ਹਨਾ, ਤੇ ਜਿੰਨਾ ਚਿਰ ਉਹ ਉਸ ਕੰਮ ਦੇ ਮਗਰ ਨਹੀਂ ਪੈਂਦਾ ਹਨਾ, ਉਹਨੂੰ ਫੜ ਨਹੀਂ ਲੈਂਦਾ, ਉਹਨੂੰ ਆਪਣੇ ਵੱਸ 'ਚ ਨਹੀਂ ਕਰ ਲੈਂਦਾ, ਉਨੀ ਦੇਰ ਉਹਨੂੰ ਛੱਡਣਾ ਨਹੀਂ ਚਾਹੀਦਾ। ਆਪਾਂ ਕੀ ਕਰਦੇ ਹਾਂ, ਆਪਾਂ ਥੱਕ ਹਾਰ ਕੇ ਬਹਿ ਜਾਂਦੇ, ਛੱਡ ਯਾਰ ਇਹ ਚੀਜ਼ ਸਾਡੇ ਤੋਂ ਹੋਣੀ ਨਹੀਂ ਹੈਗੀ, ਉੱਥੇ ਆਪਾਂ ਜ਼ਿੰਦਗੀ 'ਚ ਪਿੱਛੇ ਰਹਿ ਜਾਂਦੇ ਹਾਂ। ਸੋ ਸ਼ੇਰ ਵਾਂਗੂ ਆਪਣਾ ਇੱਕ ਪੂਰਾ ਦ੍ਰਿੜ ਨਿਸ਼ਚੈ ਬਣਾ ਲਓ ਵੀ ਹਾਂ, ਉਹ ਚੀਜ਼ ਨੂੰ ਮੈਂ ਫੜਨਾ ਆ ਹਨਾ, ਉਹ ਫੀਲਡ ਦੇ ਵਿੱਚ ਜੇ ਮੈਂ ਕੰਮ ਕਰਨਾ, ਉਹਨੂੰ ਮੈਂ ਆਪਣੇ ਵੱਸ ਵਿੱਚ ਕਰ ਲੈਣਾ ਆ। ਉਹ 'ਚ ਇੰਨੇ ਕੁ ਪਰਪੱਕ ਹੋ ਜਾਓ ਵੀ ਉਹ ਤੁਹਾਡੇ ਹੱਥ 'ਚ ਹੀ ਆਏ, ਤੁਹਾਡੇ ਹੱਥੋਂ ਕਿਤੇ ਜਾਵੇ ਨਾ, ਠੀਕ ਹੈ ਜੀ। ਇਹ ਤਾਂ ਸ਼ੇਰ ਤੋਂ ਸਿੱਖਣ ਸਿੱਖਣ ਵਾਲੀ ਗੱਲ ਆ ਵੀ ਆਪਾਂ ਨੂੰ ਸ਼ੇਰ ਵਾਂਗੂ ਉਹ ਚੀਜ਼ ਕਰਨੀ ਪੈਣੀ ਆ ਵੀ ਜਿਹੜੀ ਚੀਜ਼ ਦੇ ਮਗਰ ਪੈ ਕੇ ਉਹਨੂੰ ਫੜ ਲਓ, ਠੀਕ ਹੈ ਜੀ। ਹੁਣ ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਬਾਜ ਦੀ, ਈਗਲ ਦੀ, ਹਨਾ। ਉਹ ਉੱਪਰ ਅਸਮਾਨਾਂ ਤੱਕ ਉੱਡਦਾ, ਠੀਕ ਹੈ ਜੀ। ਉਹਦੀ ਅੱਖ ਦੀ ਜਦੋਂ ਉਹ ਉੱਪਰ ਉਹਦੀ ਅੱਖ ਦੀ ਇੰਨੀ ਤੇਜ਼ ਨਿਗਾਹ ਆ ਵੀ ਉਹ ਉੱਪਰੋਂ ਕਈ ਮੀਲਾਂ ਤੋਂ ਵੀ ਆਪਣੇ ਸ਼ਿਕਾਰ ਨੂੰ ਨੀਚੇ ਧਰਤੀ ਤੇ ਦੇਖ ਲੈਂਦਾ, ਤੇ ਜਿਹੜਾ ਸ਼ਿਕਾਰ ਉਹਨੇ ਦੇਖ ਲਿਆ ਉਹ ਤੋਂ ਫਿਰ ਆਪਣੀ ਨਜ਼ਰ ਨਹੀਂ ਹਟਾਉਂਦਾ। ਸੇਮ ਉਹ ਵੀ ਉਸ ਤੇ ਨਜ਼ਰ ਗੱਡੀ ਰੱਖਦਾ ਜਿੰਨਾ ਚਿਰ ਉਹਨੂੰ ਫਿਰ ਫੜਦਾ ਨਹੀਂ ਹੈਗਾ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਗੋਲ ਨੂੰ ਫੜ ਲਓ, ਠੀਕ ਆ। ਜਿਹੜਾ ਤੁਹਾਡਾ ਗੋਲ ਆ ਉਹਨੂੰ ਇੱਕ ਪਹਿਲਾਂ ਤਾਂ ਉਹਨੂੰ ਕਰੋ ਵੀ ਹਾਂ ਆਹ ਮੇਰਾ ਗੋਲ ਆ, ਤੇ ਉੱਤੇ ਅੱਖ ਟਿਕਾ ਕੇ ਰੱਖੋ ਹਨਾ ਵੀ ਯਾਰ ਮੈਂ ਆਹ ਚੀਜ਼ ਨੂੰ ਫੜਨਾ ਆ, ਠੀਕ ਆ ਨਾ। ਉਹ ਤੇ ਜਿੰਨਾ ਚਿਰ ਤੁਸੀਂ ਉਹ ਤੇ ਅੱਖ ਨਹੀਂ ਟਿਕਾ ਕੇ ਰੱਖੋਗੇ, ਉਹ ਤੁਹਾਡੇ ਹੱਥ ਨਹੀਂ ਹੋਣਾ ਹੈਗਾ।
ਸੋ ਬਾਜ ਵੀ ਜਿੰਨਾ ਚਿਰ ਉਹਨੂੰ ਫੜਦਾ ਨਹੀਂ, ਫਿਰ ਜਦੋਂ ਉੱਪਰੋਂ ਛਾਲ ਮਾਰਦਾ, ਉਹ ਉੜਦਾ ਉੜਦਾ ਆਉਂਦਾ ਇੱਧਰ ਥੱਲੇ ਨੀਚੇ ਨੂੰ ਕਰਦਾ ਤੇ ਉਹਨੂੰ ਫੜ ਲੈਂਦਾ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਗੋਲ ਨੂੰ ਫੜਨਾ, ਉੱਤੇ ਨਿਗਾਹ ਟਿਕਾ ਕੇ ਰੱਖਣੀ ਹੈ ਜਿੰਨਾ ਚਿਰ ਤੁਸੀਂ ਉਹਨੂੰ ਹਾਸਲ ਨਹੀਂ ਕਰ ਲੈਂਦੇ। ਸੋ ਦੋਸਤੋ, ਇਹ ਦੋ ਚੀਜ਼ਾਂ ਸਾਨੂੰ ਜਾਨਵਰਾਂ ਤੋਂ ਸਿੱਖਣੀਆਂ ਚਾਹੀਦੀਆਂ, ਸਾਡੀ ਲਾਈਫ ਵਿੱਚ ਬਹੁਤ ਕੰਮ ਆਉਣਗੀਆਂ, ਸਾਡੀ ਲਾਈਫ ਨੂੰ ਅੱਗੇ ਲੈ ਕੇ ਜਾਣਗੀਆਂ, ਸਾਨੂੰ ਸਕਸੈਸ ਵੱਲ ਲੈ ਕੇ ਜਾਣਗੀਆਂ। ਸੋ ਦੋਸਤੋ, ਇੱਥੇ ਆਪਾਂ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।